ਸਰ, ਅੱਜ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੱਲ੍ਹ ਜਿਹੜਾ ਕਿ ਦਿੱਲੀ ਹਾਦਸਾ ਵਾਪਰਿਆ ਵਾ, ਇੱਕ ਬਲਾਸਟ ਵੀ ਹੋਇਆ, ਉਹਨੂੰ ਲੈ ਕੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਕਪੂਰਥਲਾ ਰੇਲਵੇ ਸਟੇਸ਼ਨ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਕਿਸ ਤਰੀਕੇ ਨਾਲ ਮਤਲਬ ਕਿ ਕਹਿ ਲਓ ਕਿ ਇਹ ਲੋਕਾਂ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਗਈ ਹੈ?
ਨਹੀਂ, ਬਿਲਕੁਲ, ਕਪੂਰਥਲਾ ਪੁਲਿਸ ਵੱਲੋਂ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਜਿਹੜੀ ਇੰਪੋਰਟੈਂਟ ਪਬਲਿਕ ਪਲੇਸਿਸ ਜਿਹੜੀ ਹੈਗੀਆਂ, ਬੱਸ ਸਟੈਂਡਸ, ਰੇਲਵੇ ਸਟੇਸ਼ਨਸ ਤੇ ਬਾਜ਼ਾਰ ਤੇ ਕੁਝ ਸਰਾਵਾਂ ਵੀ ਜਿਹੜੇ ਜਿੱਥੇ ਕਾਫੀ ਜਾ ਕੇ ਲੋਕਾਂ ਦੀ ਆਵਾਜਾਈ ਹੁੰਦੀ ਹੈ, ਕੱਲ੍ਹ ਦੇ ਜਿਹੜੇ ਮੰਦਭਾਗੇ ਘਟਨਾ ਨੂੰ ਦੇਖਦੇ ਹੋਏ ਅਤੇ ਇਹਤਿਆਤ ਵਰਤਦੇ ਹੋਏ ਪੂਰੇ ਹੀ ਜ਼ਿਲ੍ਹੇ ਦੇ ਵਿੱਚ ਸਤਰਕਤਾ ਦਾ ਜਿਹੜਾ ਤੇ ਅਲਰਟਨੈਸ ਦਾ ਜਿਹੜਾ ਮਾਹੌਲ ਹੈਗਾ, ਜਿਹਦੇ ਵਿੱਚ ਪੰਜਾਬ ਪੁਲਿਸ ਪੂਰੀ ਜਿਹੜੀ ਅਲਰਟ ਹੈਗੀ ਹੈ।
ਆਇਆ।
ਵੱਖ-ਵੱਖ ਥਾਵਾਂ ਤੇ ਅਸੀਂ ਜਿਹੜੀ ਲਗਾਤਾਰ ਚੈਕਿੰਗ ਕਰ ਰਹੇ ਹਾਂ। ਜਿੱਥੇ ਜਿੱਥੇ ਮਾੜੇ ਅਨਸਰ ਹੈ, ਉਹਨਾਂ ਦੇ ਹਾਈਡ ਆਊਟਸ ਤੇ ਵੀ ਸਾਡੇ ਵੱਲੋਂ ਰੇਡ ਕੀਤੇ ਜਾ ਰਹੇ ਹੈ। ਤੇ ਇਹਤਿਆਤ ਦੇ ਤੌਰ ਤੇ ਅੱਜ ਇਸ ਵਾਰ ਅਸੀਂ ਕਪੂਰਥਲਾ ਦੇ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ, ਜਿੱਥੇ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ। ਜੋ ਪੈਸੇਂਜਰਸ ਵਗੈਰਾ ਟਰੈਵਲ ਕਰ ਰਹੇ ਹੈ ਜਾਂ ਜੋ ਸ਼ੱਕੀ ਹੈਗੇ, ਉਹਨਾਂ ਦੀ ਅਸੀਂ ਜਿਹੜੀ ਰੈਂਡਮ ਚੈਕਿੰਗ ਜਿਹੜੀ ਲਗਾਤਾਰ ਕਰ ਰਹੇ ਹੈਗੇ ਹਾਂ।
ਜਨਤਾ ਨੂੰ ਕਿਸ ਤਰੀਕੇ ਨਾਲ ਅਵੇਅਰਨੈਸ ਹੋਣ ਦੀ ਲੋੜ ਵਾ ਤੇ ਕਿਸ ਤਰੀਕੇ ਨਾਲ ਆਲੇ ਦੁਆਲਾ ਦੇਖਣਾ ਚਾਹੀਦਾ?
ਨਹੀਂ, ਬਿਲਕੁਲ, ਇਹ ਸੁਰੱਖਿਅਤ ਮਾਹੌਲ ਨੂੰ ਬਣਾਉਣ ਲਈ ਸਾਨੂੰ ਲੋਕਾਂ ਦੀ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ। ਮੈਂ ਲੋਕਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਓਪਰਾ ਬੰਦਾ ਜਾਂ ਕੋਈ ਮਾੜਾ ਬੰਦਾ ਜਾਂ ਕੋਈ ਸ਼ੱਕੀ ਗਤੀਵਿਧੀ ਜੇ ਤੁਹਾਨੂੰ ਆਪਣੇ ਲਾਗੇ ਦਿਖਦੀ ਹੈਗੀ ਹੈ, ਉਹਦੀ ਸੂਚਨਾ ਤੁਸੀਂ ਤੁਰੰਤ ਹੀ ਜਾਂ ਆਪਣੇ ਨੀਅਰੈਸਟ ਜਿਹੜਾ ਪੁਲਿਸ ਸਟੇਸ਼ਨ ਹੈਗਾ ਜਾਂ ਪੁਲਿਸ ਅਫਸਰ ਨੂੰ ਜ਼ਰੂਰ ਦਿਓ, ਤਾਂ ਜੋ ਅਸੀਂ ਸਮੇਂ ਰਹਿੰਦੇ ਸਿਰ ਉਹਦੇ ਤੇ ਕਾਰਵਾਈ ਕਰ ਸਕੀਏ ਤੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਜਿਹੜਾ ਜ਼ਿਲ੍ਹੇ ਦਾ ਮਾਹੌਲ ਹੈਗਾ, ਉਹਨੂੰ ਅਸੀਂ ਸੁਰੱਖਿਅਤ ਬਣਾ ਸਕਦੇ ਹਾਂ।
ਸਰ, ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ? ਕਿਉਂਕਿ ਜਿਸ ਤਰ੍ਹਾਂ ਰਾਤੀ ਇੱਕ i20 ਦੇ ਵਿੱਚ ਬਲਾਸਟ ਹੋਇਆ, ਉਹਨੂੰ ਦੇਖਦੇ ਹੋਏ ਗੱਡੀਆਂ ਨੂੰ ਵੀ ਦੇਖਿਆ ਜਾ ਰਿਹਾ?
ਬਿਲਕੁਲ, ਜਿੱਦਾਂ ਹੀ ਸਾਨੂੰ ਇਹ ਮੰਦਭਾਗੀ ਘਟਨਾ ਦੀ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਇਮੀਡੀਏਟਲੀ ਪੂਰੇ ਜ਼ਿਲ੍ਹੇ 'ਚ ਜਿਹੜਾ ਰੈੱਡ ਅਲਰਟ ਕਰਾ ਦਿੱਤਾ ਗਿਆ ਸੀ, ਜਿਹਦੇ ਵਿੱਚ ਬੜੇ ਵੱਡੇ ਪੱਧਰ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਰੇ ਥਾਣੇ ਏਰੀਆ ਦੇ ਵਿੱਚ ਸਮੁੱਚੇ ਜਿਹੜੇ ਥਾਣਾ ਪ੍ਰਭਾਰੀ ਹੋ ਗਏ, ਜਿਹੜੇ ਹਲਕਾ ਅਫਸਰ ਹੋ ਗਏ, ਹੋਰ ਸੀਨੀਅਰ ਅਫਸਰ ਵੀ ਜਿਹੜੇ ਮੌਕੇ ਤੇ ਸਾਰੇ ਬਾਹਰ ਸੀਗੇ, ਉਹਨਾਂ ਵੱਲੋਂ ਨਿੱਜੀ ਤੌਰ ਤੇ ਜਿਹੜੀ ਚੈਕਿੰਗ ਕੀਤੀ ਗਈ ਸਖਤੀ ਨਾਲ।
ਆਇਆ।
ਤੇ ਇਹਦੀ ਲੜੀ ਨੂੰ ਵੀ ਦੇਖਦੇ ਹੋਏ, ਹਾਈਟਨਡ ਅਲਰਟ ਨੂੰ ਦੇਖਦੇ ਹੋਏ ਅੱਜ ਵੀ ਲਗਾਤਾਰਤਾ ਦੇ ਵਿੱਚ ਇਹ ਜਿਹੜਾ ਕੈਂਪੇਨ ਚਲਾਇਆ ਜਾਊਗਾ, ਤਾਂ ਜੋ ਅਸੀਂ ਇੱਕ ਮੰਦਭਾਗੀ ਘਟਨਾ ਤੋਂ ਜਿਹੜਾ ਬਚ ਸਕੇ ਤੇ ਮਾੜੇ ਅਨਸਰ ਨੂੰ ਅਸੀਂ ਸਮੇਂ ਰਹਿੰਦੇ ਫੜ ਸਕੀਏ।
ਚਲਿਏ।